ਲੈ ਲੈ, ਪਾ ਤਾਂ ਸਹੀ ਉਹਨੂੰ, ਇੱਕਣਾ ਇੱਕਣਾ ਪਾ ਪੁੱਤ। ਦੇਖ, ਆਰੇ ਖਾਣ ਲੱਗੀ ਹੁਣ ਇਹ। ਆਹ ਦੇਖ, ਖਾ ਲਿਆ। ਆਹ ਚੀਜ਼ ਯਾਰ ਜਮੇ ਆਪਣੇ ਇੰਡੀਅਨ ਸੂਟਾਂ ਵਾਂਗ ਆ, ਜਿੱਕਣਾ ਆਪਣੇ ਇੰਡੀਅਨ ਸੂਟ ਨਹੀਂ ਹੁੰਦੇ, ਲੇਡੀ ਸੂਟ। ਆਈ ਨਹੀਂ ਦੇਖਣ। ਔਰ ਅਰਾਂਚੋ ਫਿਰਦੀ, ਅਰਾਂਚੋ ਆ ਉਹ। ਘਰ ਵਾਸਤੇ ਪਰਦੇ, ਸਜਾਵਟ ਵਾਲਾ ਸਮਾਨ ਵੀ ਸਾਰਾ ਮਿਲਦਾ ਇੱਥੇ, ਇੱਕ ਇੱਕ ਯੂਰੋ ਚੋਂ ਵੀ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੀਂ ਵੀਡੀਓ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਆਪਾਂ ਆਏ ਹੋਏ ਹਾਂ ਪਲਾਸੋਲੋ। ਇੱਥੇ ਇੱਕ ਮਾਰਕੀਟ ਲੱਗਦੀ ਹੈ, ਖੁੱਲੀ ਮਾਰਕੀਟ, ਬਹੁਤ ਵੱਡੀ ਹੁੰਦੀ ਹੈ, ਜਾਣੀ ਕਿ ਆਲੇ ਦੁਆਲੇ ਏਰੀਏ 'ਚ ਐਡੀ ਮਾਰਕੀਟ ਨਹੀਂ ਲੱਗਦੀ। ਅੱਜ ਤੁਹਾਨੂੰ ਇੱਥੇ ਮਾਰਕੀਟ ਦਿਖਾਵਾਂਗੇ ਤੇ ਨਾਲੇ ਕੀ ਰੇਟ ਨੇ, ਕੀ ਪ੍ਰਾਈਸ ਆ ਬਾਕੀ ਮਾਰਕੀਟਾਂ ਨਾਲੋਂ, ਉਹ ਤੁਹਾਨੂੰ ਅੱਜ ਸਾਰਾ ਕੁਝ ਦਿਖਾਵਾਂਗੇ। ਤੇ ਭੀੜ ਇੰਨੀ ਕੁ ਜ਼ਿਆਦਾ ਵੀ ਗੱਡੀ ਖੜਾਉਣ ਨੂੰ ਵੀ ਸਾਨੂੰ ਵੀਹ ਮਿੰਟ ਲੱਗ ਗਏ ਨੇ ਇੱਥੇ। ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਵੀ ਭੀੜ ਕਿੰਨੀ ਜ਼ਿਆਦਾ ਇੱਥੇ। ਅਜੇ ਸਵੇਰ ਦੇ ਮੈਂ ਨਾ ਅੱਠ ਨਹੀਂ ਵੱਜੇ ਹੋਣੇ ਤੇ ਗੱਡੀ ਖੜਾਉਣ ਨੂੰ ਜਗ੍ਹਾ ਨਹੀਂ। ਦੇਖੋ, ਗੱਡੀਆਂ ਘੁੰਮੀ ਜਾਂਦੀਆਂ ਤੇ ਜਿੱਥੇ ਕਿਸੇ ਨੂੰ ਗ- ਮਾੜੀ ਮੋਟੀ ਜਗ੍ਹਾ ਮਿਲਦੀ, ਉੱਥੇ ਫਸਾਈ ਜਾਂਦੇ ਆ। ਤੇ ਇਦਾਂ ਦੀ ਗੱਲਬਾਤ ਆ। ਬਾਕੀ ਹੁਣ ਆਪਾਂ ਚੱਲਦੇ ਆ ਮਾਰਕੀਟ 'ਚ। ਮਾਰਕੀਟ ਲੱਗੀ ਵੀ ਉਹ ਸਾਹਮਣੇ। ਰਸਮ ਨੂੰ ਬਾਈ ਦਵਾਉਣਾ ਇੱਥੇ ਅੱਜ ਸਕੂਲ ਬੈਗ। ਇਹ ਕਹਿੰਦੀ, ਪਾਪਾ ਮੈਂ ਨਵੀਂ ਕਲਾਸ 'ਚ ਹੋ ਗਈ ਤੇ ਬੈਗ ਵੀ ਨਵਾਂ ਚਾਹੀਦਾ ਮੈਨੂੰ। ਹੁਣ ਦੇਖਦੇ ਆ ਜੇ ਹੈ ਸਟੂਚੋ ਵੀ, ਸਟੂਚੋ ਵੀ ਲੈਣੀ ਫਿਰ। ਸਟੂਚੋ ਹੁੰਦੀ ਹੈ ਜਿਹਦੇ ਵਿੱਚ ਪੈਨਸਲਾਂ ਵਗੈਰਾ ਪਾਉਨੇ ਆਪਾਂ। ਤੇ ਯਾਰ ਪਾਰਕਿੰਗ ਦੀ ਇੰਨੀ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਨਾ ਅੱਜ, ਤੁਸੀਂ ਪੁੱਛੋ।
ਕਿੰਨੇ ਤੇ ਇੱਧਰ ਦਾ ਫੋਟੋ ਨਹੀਂ ਲਾਇਆ।
ਸਾਰੇ ਪਾਸੇ ਗੱਡੀਆਂ ਹੀ ਗੱਡੀਆਂ ਖੜੀਆਂ, ਜਿੱਥੇ ਕਿਸੇ ਨੂੰ ਜਗ੍ਹਾ ਮਿਲਦੀ ਉੱਥੇ ਗੱਡੀ ਲਾਈ ਜਾਂਦੇ ਲੋਕ। ਤੇ ਉਹ ਸਾਹਮਣੇ ਲੱਗੀ ਹੋਈ ਹੈ ਮਾਰਕੀਟ, ਜਿਹਨੂੰ ਮਰਕਾਤੋ ਕਹਿੰਦੇ ਨੇ ਇਟਾਲੀਅਨ ਦੇ ਵਿੱਚ, ਰੋਡ ਮਾਰਕੀਟ ਵੀ ਕਹਿ ਸਕਦੇ ਆਪਾਂ। ਲੋ ਜੀ, ਵੜਦਿਆਂ ਨੂੰ ਬੜੇ ਬੜੇ ਬੋਰਡ ਮਿਲ ਗਏ, ਛੇ ਯੂਰੋ, ਛੇ ਯੂਰੋ, ਛੇ ਯੂਰੋ, ਛੇ ਯੂਰੋ ਚ ਕੱਪੜੇ, ਲੇਡੀ ਸਾਰੇ ਇੱਧਰ। ਇਸ ਟਾਈਮ ਅਸੀਂ ਐਂਟਰ ਹੋ ਗਏ ਹਾਂ ਮਾਰਕੀਟ ਦੇ ਵਿੱਚ ਤੇ ਭੀੜ ਇੰਨੀ ਕੁ ਜ਼ਿਆਦਾ ਵੀ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੈ ਅੱਜ। ਚਾਰ ਯੂਰੋ। ਆਹ ਜਿਹੜੇ ਆਪਣੇ ਲੱਗਦੇ ਆ ਅਮ, ਮ- ਮੱਛਰ ਮ- ਮੱਖੀ ਨਹੀਂ ਆਉਂਦੀ ਅੰਦਰ, ਆ ਜਾਲੀਆਂ ਲੱਗਦੀਆਂ, ਪੰਜ ਯੂਰੋ ਚ ਲਾਇਆ ਵਾ ਇੱਥੇ। ਜੇ ਆਪਾਂ ਮਾਰਕੀਟ ਜਾਵਾਂਗੇ, ਦਸ ਹਜ਼ਾਰ ਤੋਂ ਘੱਟ ਨਹੀਂ ਮਿਲਦੀ ਚੀਜ਼ ਇਹ। ਇੰਨਾ ਫਰਕ ਆ, ਅੱਧੋ ਅੱਧ ਦਾ ਫਰਕ ਆ ਕਈ ਚੀਜ਼ਾਂ 'ਚ। ਇਹ ਬਈ ਮਾਰਕੀਟ ਲੱਗਦੀ ਆ ਪਲਾਸੋਲੋ, ਬਰੇਸ਼ੀਆ 'ਚ ਪੈਂਦਾ ਇਹ। ਬੈਰਗਮ ਦੀ ਹੱਦ 'ਚ ਆ ਬਸ, ਸਮਝ ਲਓ ਬੈਰਗਮ ਜ਼ਿਲ੍ਹਾ ਇੱਥੇ ਖਤਮ ਹੋ ਜਾਂਦਾ ਅੱਗੇ। ਬਾਰਾਂ ਜੋੜੇ ਜਰਾਬਾਂ ਦੇ ਲੱਗੇ ਹੋਏ ਆ ਇੱਥੇ ਪੰਜ ਯੂਰੋ ਦੇ। ਘਰ ਵਾਸਤੇ ਪਰਦੇ, ਸਜਾਵਟ ਵਾਲਾ ਸਮਾਨ ਵੀ ਸਾਰਾ ਮਿਲਦਾ ਇੱਥੇ, ਇੱਕ ਇੱਕ ਯੂਰੋ ਚੋਂ ਵੀ।
ਤਿੰਨ ਯੂਰੋ, ਇੱਕ ਯੂਰੋ ਚ। ਕਈ ਕਈ ਤਾਂ ਬਹੁਤ ਰੇਟ ਸਿੱਟੇ ਹੋਏ ਨੇ ਥੱਲੇ, ਇੱਕ ਯੂਰੋ, ਡੇਢ ਯੂਰੋ ਚ। ਆ ਪਰਦੇ ਵਗੈਰਾ ਤਿੰਨ ਦੇ ਆ ਗਏ। ਅਸੀਂ ਲੱਭ ਰਹੇ ਹਾਂ ਹੁਣ ਰਸਮ ਵਾਸਤੇ ਬੈਗ, ਸਕੂਲ ਬੈਗ ਸਪੈਸ਼ਲ ਜਿਹਦੇ ਵਾਸਤੇ ਆਏ ਹਾਂ ਅਸੀਂ, ਕਿਉਂਕਿ ਮਾਰਕੀਟ ਨਾਲੋਂ ਨਾ ਇੱਥੇ ਕਾਫੀ ਫਰਕ ਆ ਬੈਗਾਂ ਦਾ। ਕੁਆਲਿਟੀ ਜਮਾਂ ਸੇਮ ਹੈ, ਪਰ ਪ੍ਰਾਈਸ ਦਾ ਬਹੁਤ ਜ਼ਿਆਦਾ ਫਰਕ ਪੈ ਜਾਂਦਾ। ਹੁਣ ਉਹ ਲੱਭ ਰਹੇ ਹਾਂ। ਤੇ ਇੱਧਰ ਖਾਣ ਪੀਣ ਬਾਰ ਵਗੈਰਾ ਵੀ ਬਣਾਈਆਂ ਹੋਈਆਂ, ਚੱਕਵੀਆਂ ਬਾਰਾਂ। ਤੇ ਇੱਧਰ ਆ ਗਿਆ ਫਰੂਟ ਦੀਆਂ ਦੁਕਾਨਾਂ। ਫਰੂਟ ਦਾ ਪ੍ਰਾਈਸ ਤਕਰੀਬਨ ਸੇਮ ਹੀ ਹੁੰਦਾ, ਪਰ ਇਹਨਾਂ ਕੋਲ ਜ਼ਿਆਦਾ ਫਰੈਸ਼ ਹੁੰਦਾ ਮਾਰਕੀਟਾਂ ਨਾਲੋਂ। ਫਰੈਸ਼ ਤਾਂ ਹੁੰਦਾ ਕਿਉਂਕਿ ਇੱਥੇ ਫਰੀਜ਼ਰ ਵਗੈਰਾ ਨਹੀਂ ਹੁੰਦੇ ਤੇ ਇਹਨਾਂ ਨੇ ਵੇਚਣਾ ਹੁੰਦਾ ਆਪਣਾ। ਇਹਨਾਂ ਨੇ ਹੁਣ ਜਦੋਂ ਜਿਵੇਂ ਟਾਈਮ ਵਧੀ ਜਾਣਾ, ਇਹਨਾਂ ਨੇ ਰੇਟ ਹੋਰ ਸਿੱਟੀ ਜਾਣਾ ਥੱਲੇ, ਤਾਂ ਜੋ ਵੀ ਖਤਮ ਹੋ ਜਾਵੇ। ਕਿੱਦਾਂ ਆ ਉਹ ਚੱਲਦੇ ਉਧਰ ਨੂੰ। ਲੋ ਜੀ, ਇੱਥੇ ਆ ਬੈਠਣ ਵਾਲੇ ਇਹ, ਇਹਦੇ ਵੀ ਬਾਕਸ ਆ ਇਹ, ਇਹਦੇ ਉੱਪਰ ਆ ਬੈਠ ਵੀ ਸਕਦੇ, ਵਿੱਚ ਸਮਾਨ ਵੀ ਰੱਖ ਸਕਦੇ ਆ। ਜੇ ਮਾਰਕੀਟ ਜਾਉਂਗੇ ਆਪਾਂ ਜਾਂ ਵੱਡੀਆਂ ਮਾਰਕੀਟ ਜਾਉਂਗੇ ਤਾਂ ਤੀਹ ਪੈਂਤੀ ਹਜ਼ਾਰ ਤੋਂ ਘੱਟ ਨਹੀਂ ਚੀਜ਼ ਮਿਲਦੀ ਇਹ। ਕੁਆਲਿਟੀ ਦਾ ਫਰਕ ਹੋ ਸਕਦਾ, ਇਹ ਨਹੀਂ ਮੈਂ ਜਾਣ ਸਕਦਾ ਵੀ ਜਾਣੀ ਕਿ ਬਹੁਤ ਫਰਕ ਆ ਰੇਟ ਦਾ ਉੱਦਾਂ। ਕਿੱਦਾਂ ਬਾਜਾਂ ਮਾਰਦੇ ਆ, ਪੈਂਤੀ ਯੂਰੋ, dieci euro, ਵੀਹ ਯੂਰੋ, dieci euro। ਆਹ ਦੇਖੋ ਇੱਧਰ ਕਿੱਦਾਂ ਢੇਰ ਲਾਏ ਪਏ ਆ। ਮਾਮਾ ਮੀਆ, ਆਪਣੇ ਲੋਕ ਨਹੀਂ ਲੈਂਦੇ ਜਮਾਂ ਹੀ ਆਹ ਸਮਾਨ, ਤੇ ਬਾਹਰਲੇ ਲੋਕ, ਇਟਾਲੀਅਨ ਲੋਕ ਬਹੁਤ ਲੈਂਦੇ ਆ। ਆਪਣੇ ਲੋਕ ਤਾਂ ਖੜਦੇ ਵੀ ਨਹੀਂ ਇੱਥੇ, ਕਿਉਂਕਿ ਹੁਣ ਪਤਾ ਨਹੀਂ ਉੱਦਾਂ ਹੀ ਆਦਤ ਆ ਵੀ ਨਹੀਂ ਲੈਣਾ। ਦਵਾ ਦੇਣਾ ਪੁੱਤ, ਦਵਾ ਦੇਣਾ। ਹਾਂ ਬੱਚੇ ਬਾਈ, ਹੁਣ ਜੋਬਨ ਨੇ ਖੇਡ ਲੈ ਲਈ, ਹੁਣ ਰਸਮ ਵੀ ਰੌਲਾ ਪਾਉਂਦੀ ਆ। ਪੀਲਾ ਪੀਲਾ ਪਾਣੀ, ਹਾਂ ਇੱਦਾਂ ਹੀ ਪੀਲਾ। ਗਰਮੀ ਹੋ ਗਈ ਥੋੜੀ ਜਿਹੀ ਉੱਦਾਂ, ਅੱਜ ਟੈਂਪਰੇਚਰ ਵੀ ਹਾਈ ਦੱਸਿਆ ਹੋਇਆ। ਗਰਮੀ 'ਚ ਬਾਈ ਇਹਨਾਂ ਦੇ ਆ ਸੈਂਡਲ ਬਹੁਤ ਵਿਕਦੇ ਆ ਯਾਰ। ਪੰਦਰਾਂ ਯੂਰੋ ਰੇਟ ਸਿਰਫ, ਤੇ ਇਹਨਾਂ ਨੇ ਬਾਰਾਂ ਇੱਕ ਵਜੇ ਤੱਕ ਵਿਹਲੇ ਹੋ ਜਾਣਾ ਹੈ ਨਾ। ਇੰਨਾ ਕੁ ਜ਼ਿਆਦਾ ਸੈਂਡਲ ਵਿਕਦਾ, ਕਿਉਂਕਿ ਗਰਮੀਆਂ ਨਾ, ਹੁਣ ਗਰਮੀ ਦੇ ਲੋਕ ਲੈਂਦੇ ਵੀ ਬਹੁਤ ਨਾ ਚੀਜ਼। ਭੀੜੇ ਬਹੁਤ ਹੈ ਯਾਰ, ਇੰਨੀ ਭੀੜ ਜਦੋਂ ਉੱਦਾਂ ਹੀ ਨਹੀਂ ਦਿਲ ਕਰਦਾ ਘੁੰਮਣ ਨੂੰ। ਆਹ ਚੀਜ਼ ਤਾਂ ਯਾਰ ਜਮੇ ਆਪਣੇ ਇੰਡੀਅਨ ਸੂਟਾਂ ਵਾਂਗ ਆ, ਜਿੱਕਣਾ ਆਪਣੇ ਇੰਡੀਅਨ ਸੂਟ ਨਹੀਂ ਹੁੰਦੇ, ਲੇਡੀ ਸੂਟ। ਹੂੰ ਇਹ ਮਰੋਕੀ ਆ ਉੱਦਾਂ ਵੈਸੇ, ਆਪਣੇ ਇੰਡੀਅਨ ਸੂਟ ਵੀ ਆ ਗਏ ਇੱਥੇ ਇੱਕ ਤਰ੍ਹਾਂ ਦੇ। ਚਾਰ ਯੂਰੋ, ਤਿੰਨ ਯੂਰੋ, ਚਾਰ ਯੂਰੋ। ਬੈਗ ਤਾਂ ਵਧੀਆ ਯਾਰ, ਤਿੰਨ ਚਾਰ ਯੂਰੋ 'ਚ ਕੋਈ ਮਾੜਾ ਨਹੀਂ। ਡਾਕੂਮੈਂਟ ਬੈਗ ਆ, ਨਾਲੇ ਖੁੱਲਾ ਡੁੱਲਾ ਵੱਡਾ ਪੂਰਾ ਹੈ ਨਾ। ਲੋ ਵੀ ਰਸਮ ਨੂੰ ਮਿਲ ਗਿਆ ਸਮਾਨ ਆਪਣਾ। ਇਹਨੇ ਲਈ ਇੱਕ ਸਲੇਟ ਜੀ ਆ, ਆਟੋਮੈਟਿਕ ਡਿਲੀਟ ਕਰਦੇ ਜਿਹੜਾ ਕੋਈ ਲਿਖਦੇ ਆ ਆਪਾਂ, ਤੇ ਵਧੀਆ। ਚਾਰ ਪੰਜ ਯੂਰੋ ਦੀ, ਕਿੰਨੇ ਦੀ ਲਈ? ਚਾਰ ਯੂਰੋ ਦੀ ਹੈ ਨਾ, ਚਾਰ ਯੂਰੋ। ਹਾਂ ਬ- ਬੰਦ ਕਰ, ਘਰ ਜਾ ਖੋਲੂੰਗੇ।
ਲੋ ਜੀ, ਇਦਾਂ ਦੀ ਕੁਛ ਮਾਰਕੀਟ ਹੈ। ਤਿੰਨ ਯੂਰੋ ਦੀ ਟੀ-ਸ਼ਰਟ, ਪੰਜ ਯੂਰੋ 'ਚ ਕੈਪਰੀ। ਮਾਰਕੀਟ ਹੈ ਬਹੁਤ ਬੜੀ ਬਾਈ, ਜਾਣੀ ਕਿ ਆਪਣੇ ਨਾਰਮਲ ਮਾਰਕੀਟਾਂ ਨਾਲੋਂ ਕਈ ਚੀਜ਼ਾਂ ਬਹੁਤ ਸਸਤੀਆਂ ਮਿਲ ਜਾਂਦੀਆਂ ਇੱਥੇ। ਇੱਕ ਵਾਰ ਗੇੜਾ ਜ਼ਰੂਰ ਮਾਰਿਓ। ਜਿਹੜਾ ਆਪਣੇ ਘਰਾਂ ਦੇ ਤਪੇਤੂਆਂ ਵਗੈਰਾ ਹੋਈਆਂ, ਇਹ ਪਰਦੇ ਹੋਏ, ਇੱਦਾਂ ਦੀਆਂ ਚੀਜ਼ਾਂ ਬਹੁਤ ਸਸਤੀਆਂ ਮਿਲ ਜਾਂਦੀਆਂ ਇੱਥੇ। ਆ ਸਰਾਣੇ ਹੋਏ, ਸਰਾਣੇ ਵੀ ਸਸਤੇ ਮਿਲਦੇ ਆ ਆਪਣੇ। ਚਾਰ ਯੂਰੋ, ਤਿੰਨ ਯੂਰੋ 'ਚ ਸਰਾਣਾ ਮਿਲ ਜਾਣਾ ਇੱਥੇ। ਆ ਪੰਜ ਯੂਰੋ 'ਚ ਲਾਇਆ ਵਾ ਸਰਾਣਾ ਇਹਨਾਂ ਨੇ। ਆਹ ਅਫਰੀਕਾ ਦਾ ਸਮਾਨ ਆ ਗਿਆ ਸਾਰਾ ਇੱਧਰ। ਬੰਦਾ ਦੇਖ ਲਓ ਕਿਹੋ ਜਿਹਾ ਖੜਾ ਅਫਰੀਕਾ ਦਾ। ਧੂਪ ਬੱਤੀਆਂ ਆ ਗਈਆਂ ਆਪਣੇ ਇੰਡੀਆ ਵਾਲੀਆਂ। ਆ ਦੇਖ, ਇਹ ਵੀ ਲੋਕ ਬਹੁਤ ਕਰਦੇ ਧੂਪ ਬੱਤੀ ਵਾਲਾ, ਘਰੇ ਲਾਉਣੇ ਆ ਉਦਾਂ ਇਹ। ਨੋ ਤੁਕਾ ਰਿਹਾ ਰਸਮ। ਆ ਲੋਕਾਂ ਨੇ ਪਰਦੇ ਜਿਹੇ ਕਰ ਲਿਆ ਆਪਣੇ ਇੱਧਰ ਨੂੰ, ਕਿਉਂਕਿ ਧੁੱਪ ਬਹੁਤ ਪੈਂਦੀ ਸਾਹਮਣੇ ਤੋਂ। ਡੇਢ ਯੂਰੋ ਸ਼ੀਸ਼ੀ ਲਾਈ ਵੀ ਹੈ ਪਰਫੂਮਾਂ ਦੀ, ਪਰ ਹੈ ਬੜੀ ਛੋਟੀ ਹੈ ਯਾਰ। ਜਿਹੜੀ ਵੱਡੀ ਆ ਉਹ ਛੇ ਯੂਰੋ ਚ ਲਾਈ ਵੀ ਹੈ, ਛੋਟੀ ਡੇਢ ਯੂਰੋ ਚ ਲਾਈ ਵੀ ਹੈ। ਤੇ ਇੱਧਰ ਵੀ ਲੱਗੇ ਹੋਏ ਨੇ। ਲੋ ਜੀ, ਸਭ ਤੋਂ ਮੇਨ ਦੁਕਾਨ ਤੇ ਆ ਗਏ ਆਪਾਂ। ਇੱਥੇ ਮਿਲਦਾ ਬੱਚਿਆਂ ਦਾ ਸਮਾਨ, ਬੱਚਿਆਂ ਦੇ ਕੱਪੜੇ ਮਿਲਦੇ ਜਿਵੇਂ ਛੋਟੇ ਛੋਟੇ ਬੱਚਿਆਂ ਦੇ, ਜਿਹੜੇ ਆਪਾਂ ਨੂੰ ਮਾਰਕੀਟ ਪੰਜ ਛੇ ਯੂਰੋ ਤੋਂ ਘੱਟ ਨਹੀਂ ਮਿਲਦੇ। ਇੱਥੇ ਇੱਕ ਜੋ ਦੋ ਯੂਰੋ ਚੋਂ ਮਿਲਦੀ ਸਾਰੇ ਇੱਕ ਚੀਜ਼। ਆ ਟੀ-ਸ਼ਰਟ ਤੁਹਾਨੂੰ ਡੇਢ ਡੇਢ ਯੂਰੋ ਚੋਂ ਮਿਲ ਜਾਣੀ ਇੱਥੇ ਸਾਰੀ। ਮੈਂ ਤਾਂ ਰਸਮ ਘੁੰਮ ਘੁੰਮ ਕੇ ਥੱਕ ਗਿਆ ਯਾਰ। ਮਾਰਕੀਟ ਹੈ ਉਹ ਬਹੁਤ ਬੜੀ ਆ, ਕਿੰਨੀ ਕੁ ਬੰਦਾ ਘੁੰਮ ਲਵੇ ਇੱਥੇ। ਦੋ ਤਿੰਨ ਵਾਰ ਤਾਂ ਅਸੀਂ ਪਾਣੀ ਪੀ ਲਿਆ। ਰਸਮ ਕਿੱਦਾਂ, ਠੀਕ ਹੈ? ਟੋਪੀ ਲੈ ਕੇ ਆਇਆ ਕਰ ਪੁੱਤ ਹੁਣ ਆਪਣੀ ਤੂੰ। ਲੋ ਜੀ, ਇਸ ਸਾਈਡ ਆ ਗਈ ਫਰੂਟ ਮੰਡੀ। ਕਿਧਰ ਮੰਡੀ ਕਹਿ ਸਕਦੇ ਆਪਾਂ, ਫਰੂਟ ਮੰਡੀ ਹੈ ਇੱਧਰ ਸਾਰੀ ਸਬਜ਼ੀਆਂ ਦੀ, ਫਰੂਟਾਂ ਦੀ। ਇੱਕ ਨਾ ਬਾਜਾ ਮਾਰ ਮਾਰ ਬੁਲਾਉਂਦੇ, ਕਸੇਤਾ ਚੱਕੋ, ਕਸੇਤਾ ਚੱਕੋ। ਦੋ ਯੂਰੋ, ਤਿੰਨ ਯੂਰੋ। ਹਾਂ, ਕਿੰਨਾ ਸੋਹਣਾ ਬਣਾਇਆ ਵਾ ਨਾ, ਸੋਹਣਾ ਲੱਗਦਾ। ਹਾਂ ਲੋ ਜੀ, ਬੱਚੇ ਹੁਣ ਸਾਨੂੰ ਦੇ ਨਹੀਂ ਰਹੇ ਘੁੰਮਣ ਇੱਥੇ। ਇਹ ਹੁਣ ਰੌਲਾ ਪਾ ਲਿਆ ਇਹਨਾਂ ਨੇ ਪਾਰਕ ਦਾ। ਇੱਥੇ ਇੱਕ ਬਹੁਤ ਸੋਹਣੀ ਪਾਰਕ ਬਣੀ ਹੋਈ ਆ, ਉਹਦੇ ਵਿੱਚ ਪੰਛੀ ਜਾਨਵਰ ਵੀ ਨੇ। ਮੈਂ ਹੁਣੇ ਗੂਗਲ ਤੇ ਸਰਚ ਕਰਿਆ, ਮੈਂ ਪਿਛਲੀ ਵਾਰ ਵੀ ਆ ਕੇ ਗਿਆ ਤਾਂ ਹੁਣ ਮੈਨੂੰ ਪਤਾ ਨਹੀਂ ਸੀ ਵੀ ਜਾ ਹੋਊਗਾ ਜਾਂ ਨਹੀਂ, ਪਰ ਹੁਣ ਜਾ ਕੇ ਦੇਖਦੇ ਹਾਂ, ਜੇ ਉੱਥੇ ਮਿਲ ਗਈ ਤਾਂ ਬੱਚਿਆਂ ਨੂੰ ਦੋ ਘੜੀ ਉੱਥੇ ਖਿਲਾਵਾਂਗੇ। ਹੁਣ ਫੈਮਿਲੀ ਆਪਣੀ ਦੇਖ ਰਹੀ ਹੈ ਉੱਧਰ ਸਮਾਨ ਹੋਰ। ਦੇਖੋ ਇਦਾਂ ਭੀੜ ਲੱਗੀ ਪਈ ਇੱਥੇ, ਸਾਰੇ ਪਾਸੇ ਗੱਡੀਆਂ ਹੀ ਗੱਡੀਆਂ ਬਾਈ। ਇੰਨੀ ਜ਼ਿਆਦਾ ਮਸ਼ਹੂਰ ਮਾਰਕੀਟ ਆ ਇਹ। ਜੀ ਫਾਈਨਲੀ ਅਸੀਂ ਪਾਰਕ ਦੇ ਵਿੱਚ ਪਹੁੰਚ ਗਏ ਆ। ਹੁਣ ਇੱਥੇ ਅਸੀਂ ਦੇਖਣੀਆਂ ਬੱਕਰੀਆਂ, ਭੇਡਾਂ, ਚਿੜੀਆਂ, ਸਾਰਾ ਕੁਝ। ਲੜੋ ਨਾ ਹੁਣ ਤੁਸੀਂ, ਨਹੀਂ ਮੈਂ ਵਾਪਸ ਗੱਡੀ 'ਚ ਬਿਠਾਲ ਕੇ ਲੈ ਜਾਣੇ ਆ, ਠੀਕ ਆ। ਇਹ ਜਿੱਥੇ ਮਰਕਾਤ ਲੱਗੀ ਹੋਈ ਆ ਉਹ ਤੋਂ ਤਕਰੀਬਨ ਡੇਢ ਕਿਲੋਮੀਟਰ ਦੀ ਦੂਰੀ ਤੇ ਆ ਇਹ ਪਾਰਕ। ਜੇ ਕਦੇ ਕੋਈ ਮੇਰਾ ਵੀਰ ਆਉਣਾ ਚਾਹੁੰਦਾ, ਪਹਿਲਾਂ ਮਰਕਾਤ ਘੁੰਮ ਲਿਓ ਤੇ ਬਾਅਦ ਚ ਬੱਚੇ ਨੂੰ ਪਾਰਕ ਵੀ ਦਿਖਾ ਸਕਦੇ ਆਪਾਂ।
ਪਾਣੀ ਵੀ ਤਾਂ ਬਣਾਇਆ ਤਾਂ।
ਹਾਂ ਹਾਂ, ਉਹੀ ਉਹੀ ਆ ਪੁੱਤ।
ਮੈਂ ਤਾਂ ਕਿੰਨਾ ਸਾਈਡ।
ਨਾ ਪੁੱਤ, ਕੱਪੜੇ ਨਹੀਂ ਲੈ ਕੇ ਆਏ ਅੱਜ ਨਹਾਉਣ ਵਾਸਤੇ ਆਪਾਂ। ਪਾਰਕ ਦੀ ਇੱਕ ਫੈਸਿਲਿਟੀ ਹੋਰ ਆ ਯਾਰ, ਪਾਣੀ ਵੀ ਠੰਡਾ ਮਿਲਦਾ ਇੱਥੇ। ਚੱਲ ਬਹੁਤ ਰਸਮ ਹੈ, ਇੰਨਾ ਤਾਂ ਪੀਣਾ ਵੀ ਨਹੀਂ ਆਪਾਂ ਨੇ।
ਮੈਂ ਪੀ ਆ ਕਿਤੇ ਪੜ ਗਿਆ ਟੱਪ ਲੱਗ ਗਿਆ।
ਚੱਲ ਆ ਜਾ ਬਸ, ਬਹੁਤ ਠੀਕ ਹੈ, ਠੀਕ ਹੈ, ਆ ਜਾ ਆ ਜਾ। ਲੈ ਫੜਾ, ਪੀ ਲੈ, ਠੰਡਾ ਹੈ ਪਰ।
ਰੁਕੋ, ਮੈਂ ਪੀ ਲਓ ਪਹਿਲਾਂ। ਫਿਰ ਵੀ
ਇਹਨੂੰ ਵੀ ਪਿਲਾ ਦੇ ਹੁਣ ਘੁੱਟ।
ਹਮ,
ਪੀ ਲੈ ਜੋਬਨ,
ਮੈਂ ਸਾਡਾ ਪੀ ਲੈਣਾ।
ਸਵਾਦ ਆ,
ਠੰਡਾ ਬਹੁਤ ਆ।
ਠੰਡਾ ਹੈ ਪੁੱਤ।
ਇਹ ਠੰਡਾ ਹੈ ਨਾ।
ਹੂੰ ਬੜਾ ਐਡਵੈਂਚਰ ਜਿਹਾ ਬਣਾਇਆ ਹੋਇਆ ਇਹ ਪਾਰਕ ਆਹ।
ਨਾ
ਲਾਗ ਨਹਿਰ ਲੰਘਦੀ ਆ, ਨਹਿਰ 'ਚ ਪਾਣੀ ਦੇਖੋ ਤੁਸੀਂ ਕਿੰਨਾ। ਮੈਨੂੰ ਉਮੀਦ ਨਹੀਂ ਸੀ ਵੀ ਇੰਨੇ ਲੋਕ ਆਉਂਦੇ ਕੋਈ ਦੇਖਣ। ਬਹੁਤ ਸਪੀਡ ਨਾਲ ਚੱਲਦਾ ਪਾਣੀ। ਆਹ ਨਾਲ ਨਾਲ ਟੇਬਲ 'ਚ ਲਾਇਆ ਇਹਨਾਂ ਨੇ ਬੈਠਣ ਨੂੰ। ਚਲੋ ਆਜੋ ਪੁੱਤ, ਛੋਟੇ ਬੱਚਿਆਂ ਵਾਸਤੇ ਆ ਕੁਰਸੀਆਂ ਕਰਸੇ ਲਾਈਆਂ ਹੋਈਆਂ ਇਹਨਾਂ ਨੇ ਨਾਲ। ਆਹ ਆ ਰੈਸਟੋਰੈਂਟ ਲੱਗਦਾ ਆਹ ਨਾਲ ਲਾਗ ਲਾਗ ਜਮਾਂ ਹੀ ਆ ਨਹਿਰ ਦੇ। ਆ ਟੀਵੀ ਦੇਖੋ ਬਾਈ ਕਿੰਨੇ ਪੁਰਾਣੇ ਰੱਖੇ ਹੋਏ ਆ ਯਾਰ, ਕਮਾਲੇ ਕਰਤੀ ਆ ਤਾਂ। ਆਹ ਤਾਂ ਜਿਹੜੇ ਆਪਣੇ ਉੱਨੀ ਸੌ ਅੱਸੀ ਨੱਬੇ ਚ ਹੁੰਦੇ ਤੇ ਮੈਂ ਕਹਿੰਦਾ ਇਦਾਂ ਦੇ ਟੀਵੀ ਦਿਖਾਉਣੇ ਵਾਸਤੇ ਕਿੰਨੇ ਸੋਹਣੇ ਲੱਗਦੇ ਆ। ਜਦੋਂ ਪਿਛਲੀ ਵਾਰ ਰਸਮ ਨਹੀਂ ਇੱਥੇ ਆਏ ਸੀ ਨਾ, ਤਾਂ ਇਹਨਾਂ ਫੁਆਰਿਆਂ ਦੇ ਥੱਲੇ ਨਹਾਤੇ ਸੀ ਇਹ। ਨਾ ਪਤਾ ਹੁਣ ਬੰਦ ਕਰਿਆ ਉਹਨਾਂ ਇਹਨਾਂ ਨੇ ਉਰੇ। ਨਹੀਂ ਨਾ ਆ ਜਾਓ, ਬੱਕਰੀਆਂ ਦੇਖੀ ਆ, ਜਾਨਵਰ ਦੇਖੀ ਆ ਹੁਣ ਆਜੋ। ਸ਼ਾਮ ਨੂੰ ਇੱਥੇ ਫੇਸਤਾ ਵਗੈਰਾ ਲੱਗਦਾ ਹੋਣਾ ਤੇ ਬੀਰਾਂ ਦਾ ਜਗਾੜਮੈਂਟ ਰੱਖਿਆ ਹੋਇਆ ਇਹਨਾਂ ਨੇ ਲਾ ਕੇ ਐਨ। ਗੱਡੀ ਪੂਰੀ ਭਰੀ ਪਈ ਐ ਐਨ। ਆਜੋ ਪਤਾ ਹੋਰ ਕਿੰਨਾ ਸੋਹਣਾ ਉਧਰ ਉਹ ਦੇਖੋ, ਵਾਓ। ਲੋ ਜੀ ਰਸਮ ਚੜ ਗਈ ਆ ਪਹਾੜੀ ਤੇ। ਇਧਰ ਨੂੰ ਕਰ ਮੂੰਹ ਹੁਣ। ਉਹ ਬੱਲੇ ਬੱਲੇ ਕਿੱਡੀ ਪਹਾੜੀ ਤੇ ਚੜ ਗਈ, ਬਰਾਵੀਸੀਮਾ। ਤੂੰ ਚੱਕ ਦੇਂਗਾ ਪੱਥਰ? ਐਡਾ ਹੀ ਤੂੰ ਬਾਹੂਬਲੀ। ਚੱਕ ਦੇ, ਚੱਕ ਕੇ ਕਰ ਦੇ ਟੇਢਾ। ਜ਼ੋਰ ਲਾਇਆ ਪਿਆ। ਉਹ ਨਾ ਪੁੱਤ, ਇਹ ਨਹੀਂ ਚੱਕ ਹੋਣਾ ਜਾ। ਉਹ ਨਹੀਂ ਹਿੱਲਣਾ ਇਹ। ਇਹਨੂੰ ਪੱਤਾ ਪਾ ਕੋਈ, ਫੇਰ ਆਊਗੀ ਇਹ। ਕੋਈ ਇਹਨੂੰ ਦਰਖਤ ਦਾ ਪੱਤਾ ਪਾ ਤੋੜ ਕੇ। ਤੋੜਦਾ ਇੱਕ ਮਿੰਟ। ਲੈ ਲੈ, ਪਾ ਤਾਂ ਸਹੀ ਉਹਨੂੰ। ਇੱਕਣਾ ਇੱਕਣਾ ਪਾ ਪੁੱਤ। ਦੇਖ ਆਰੇ ਖਾਣ ਲੱਗੀ ਹੁਣ ਇਹ। ਆਹ ਦੇਖ, ਖਾ ਲਿਆ। ਇਹਨੂੰ ਵੀ ਦੇ ਦੋਨ ਪਾ ਦੇ ਤੂੰ ਮੂੰਹ ਨੂੰ ਕਰ ਦੇ ਨੂੰ। ਉਹ ਪਾ ਦੇ ਪੁੱਤ, ਇਹਦੀ ਦੰਦੀ ਵੱਢਦੀ ਹੁੰਦੀਆਂ। ਇੱਕ ਤੋੜ ਆ, ਇੱਕ ਕਹਿੰਦੇ ਫੜੀਆਂ ਨਹੀਂ, ਇੱਕ ਫੜ। ਚੱਲ ਪਾ ਦੇ ਉਹਨੂੰ ਮੂੰਹ 'ਚ ਪਾ ਦੇ ਉਹਦੇ। ਰਵੀ ਨਹੀਂ ਦੰਦੀ ਵੱਢਦੀ ਉਹ। ਚੱਲ ਆ ਦੇਖ, ਖਾਂਦੀ ਨਾ ਬਣ ਬਣ। ਹੁਣ ਮਾਰੂਗੀ, ਮਾਰਨਾ ਨਹੀਂ ਉਹਨੂੰ, ਉਹਨੂੰ ਵੀ ਖਾਣ ਦੇ। ਆਹ ਦੇਖ ਲੈ ਬਦਮਾਸ਼ ਬਣੀ ਵੀ ਆ ਇਹ ਪੂਰੀ, ਉਹਨੂੰ ਨਹੀਂ ਖਾਣ ਦਿੰਦੀ ਦੂਈ ਨੂੰ। ਹੂੰ ਫਿਰ ਖੜਾਉਂਦਾ ਤਾਂ ਹੈ ਨਹੀਂ ਤੂੰ, ਖੜਾ ਦੇ।
ਲੈ ਲਾ।
ਉਹ ਖੜਾ ਦੇ ਗੁਰੂ, ਲੈ ਅਰੇ
ਉਹ ਲੈ ਲਾ ਹੁਣ। ਉਹ ਤੇ ਲੱਗੀ ਉਹਨੇ।
ਤੂੰ ਫੜਾ ਤਾਂ ਸਹੀ ਉਹਨੂੰ।
ਲੈ ਲਾ। ਹਾਂਜੀ, ਲੈ ਕੋਈ ਨਾ ਲੈ ਲੈ।
ਅਰੇ ਮੈਂ ਫੜਾ ਵਿਚਾਰਾ, ਇੱਥੇ ਆ ਜਾ, ਆ ਜਾ। ਹਾਂ, ਏਦਾਂ ਖੜਾ ਦਿਆ ਕਰੋ। ਤੁਹਾਨੂੰ ਦੇਖ ਕੇ ਤਾਂ ਬਾਹਰ ਨਿਕਲੀਆਂ ਉਹ, ਨਹੀਂ ਤਾਂ ਟਿਕੀਆਂ ਬੈਠੀਆਂ ਦੀਆਂ ਉਹ। ਖੜਾ ਤਾ ਆਹ ਖੜਾ ਦੇ ਪੱਤੇ ਚੱਕ ਕੇ, ਹਰੇ ਪੱਤੇ ਖੜਾ। ਹਾਂ, ਥੱਲੇ ਨੂੰ ਪਾ ਦੇ ਇੱਥੇ ਨੂੰ। ਹਾਂ, ਉਹ ਲੈ, ਉਹ ਤਾਰ ਨਾ ਪਾ ਉਹਦੇ ਮੂੰਹ 'ਚ। ਇਹਨੂੰ ਦੇ ਦੇ ਦੂਏ ਨੂੰ
ਹਾਂਜੀ, ਆ ਲੈ ਲੋ।
ਇੱਧਰ। ਹਾਂ, ਬਰਾਬਰ, ਪਾ ਦੇ ਪਾ ਦੇ ਪਾ ਦੇ ਪਾ ਦੇ ਪਾ ਦੇ। ਗਾਹਾਂ ਨੂੰ ਕਰ ਰਸਮ ਹੋਰ। ਹਾਂ,
ਉਹ ਵੇਖੇ ਸਾਜੀ, ਆ ਲੈ ਲਾ।
ਦੇ ਦੇ ਮੂੰਹ 'ਚ ਪਾ ਦੇ ਉਹਦੇ, ਪਾ ਦੇ ਪਾ ਦੇ ਬਰਾਬਰ। ਹੋਰ ਨੇੜੇ ਕਰ ਜੋਬਨ, ਗਾਹਾਂ ਨੂੰ ਕਰ ਜੋਬਨ, ਅੱਗੇ ਨੂੰ ਕਰ ਹੋਰ।
ਉਹ ਲੈ ਲਾ, ਆ ਜਾ।
ਔਰ ਦੀਦੀ ਕਰਦੀ ਕਿਹੜਾ ਗਾਹਾਂ ਨੂੰ। ਉਹ ਦੇਖ, ਕਰਦੇ ਤੂੰ ਵੀ ਗਾਹਾਂ ਨੂੰ। ਰਸਮ ਛੱਡ ਦੇ, ਆਪੇ ਖੜਾ ਦੇਣਾ ਉਹਨੇ।
ਹੋਰ ਆ ਲੈ ਲੈ ਖਾਣਾ, ਆ ਲੈ ਖਾ।
ਆ ਰਸਮ ਕਹਿੰਦੀ ਉਹ ਰੁੱਸ ਕੇ ਉੱਧਰ ਚਲੇ ਗਈ, ਉਹਨੂੰ ਘੱਟ ਖਿਲਾਇਆ, ਉਹਨੂੰ ਖਿਲਾਉਣ ਚੱਲੀ ਉੱਧਰਲੀ ਸਾਈਡ। ਹਾਂ, ਇਹਨੂੰ ਖਿਲਾ ਦੇ, ਕਿਉਂਕਿ ਜਿਹੜੀ ਬੜੀ ਬੱਕਰੀ ਉਹ ਖਾਣ ਨਹੀਂ ਦਿੰਦੀ ਇਹਨੂੰ। ਹਾਂ, ਤੂੰ ਪਾ ਦੇ।
ਉਹ ਸਿੱਧੀ, ਉਹ ਸਿੱਧੀ ਸਿੱਧੀ ਪਾ।
ਸੋਹਣੀ ਪਾਰਕ ਆ ਬਾਈ, ਬੱਚਿਆਂ ਨੂੰ ਲਾਗ ਨਹਿਰ ਲੱਗਦੀ ਆ ਤੇ ਨਾਲ ਆਹ ਥੋੜੀ ਜਿਹੀ ਐਕਟੀਵਿਟੀ ਦੇ ਵਿੱਚ ਜਾਨਵਰ ਜਿਹੇ ਆ, ਚਿੜੀਆਂ ਚੁੜੀਆਂ ਜੀਆਂ, ਤੇ ਵਧੀਆ ਟਾਈਮ ਸਪੈਂਡ ਹੁੰਦਾ ਇੱਥੇ।
ਪਾਪਾ ਵਾਲਾ ਵੀ ਖਾ ਲੈਂਦੀ ਆ।
ਜੇ ਤੁਸੀਂ ਕਦੇ ਮਾਰਕੀਟ ਘੁੰਮਣ ਆਏ ਤਾਂ ਤਾਂ ਬੱਚੇ ਨੂੰ ਇੱਥੇ ਘੁਮਾ ਕੇ ਲੈ ਜਾਓ ਨਾਲ, ਤਾਂ ਵਧੀਆ ਦਿਨ ਲੰਘਦਾ।
ਪਾਪਾ ਵਾਲਾ ਵੀ ਖਾ ਲੈਂਦੀ ਆ। ਆਹ ਵਾਲਾ ਵੀ ਖਾ ਲੈਂਦੀ।
ਆਹ ਕਿਸ਼ਤੀ ਰੱਖੀ ਹੋਈ ਇਹਨਾਂ ਨੇ ਪਿੱਛੇ ਹੈ ਨਾ, ਟਰਾਲੀ ਟਰੂਲੀ ਲਾ ਕੇ। ਰਸਮ ਹੱਥ ਨਾ ਲਾਇਓ।
ਕਾਤੇ
ਲੁੱਕ ਇਹਦੇ ਵਿੱਚ, ਲੁੱਕ ਵਾਲੀ ਆ ਪੁੱਤ, ਲੁੱਕ ਲੱਗੀ ਪਈ ਇਹਦੇ ਵਿੱਚ।
ਹੱਥ ਨਹੀਂ ਲਾਉਣਾ ਕਿਉਂ?
ਪਤਾ ਨਹੀਂ ਪੁੱਤ ਕਾਹਦੇ ਖੜਾਈ ਵੀ ਇੱਥੇ, ਜਾਂ ਫਿਰ ਕੰਮ ਕੁੰਮ ਵਾਲਿਆਂ ਨੇ ਖੜਾਈ ਵੀ ਹੋਣੀ ਇੱਥੇ, ਜਾਂ ਫਿਰ ਆ ਨਹਿਰ 'ਚ ਕੋਈ ਕਰਦੇ ਹੋਣੇ ਉਹਦੇ ਵਾਸਤੇ ਰੱਖੀ ਵੀ ਆ।
ਖਾ ਲੈਂਦੀ ਆ।
ਹਾਂ, ਘਾਹ ਨਹੀਂ ਪੁੱਤ, ਦਾਣੇ ਖਾਣੇ ਮੈਨੂੰ ਲੱਗਦਾ ਇਹ ਤਾਂ।
ਕਾ ਖਾ ਲੈਂਦੀ ਆ।
ਹੂੰ
ਇਹ ਤਾਂ ਗੰਕੀ ਨਾਲ ਖੜਾਉਂਦੀ ਆ। ਇਹ ਆਪਣੇ ਖਿਲਾ ਇਹ ਖਿਲਾਉਣ ਲੱਗੀ ਹੈ ਇਹਨਾਂ ਨੂੰ।
ਹਾਂ, ਨਾਲ ਸਕੂਟਰੀ ਲੈ ਕੇ ਆਵੇ ਕੋਈ ਬੰਦਾ ਆਪਣੀ, ਲਾ ਵੇ ਕਾਤਰ ਖਾਨ ਵਾਂਗੇ ਨੇ ਵੀ ਪੂਰਾ ਹੁੱਕਾ ਪੂਰਾ ਤਕੜਾ ਹੈ।
ਪਾਪਾ ਪਾਪਾ ਥੋੜਾ ਜਿਹਾ ਮੰਗ ਲਵੋ, ਥੋੜਾ ਜਿਹਾ ਮੰਗ ਲਓ।
ਕਿਆ ਉਹਦੇ ਕੋਲ ਕਿਆ ਕੁਝ ਵੀ ਨਹੀਂ ਪੁੱਤ।
ਹੁਣ ਫਿਰ ਉਹਦੇ ਕੋਲ ਕਾਹਤੇ ਹੁੰਦੀ ਹੈ?
ਨੌ ਨੌ ਸੌ ਦੇ ਜੋ ਪਾਰੇ ਪੱਤਾ
ਲੈ ਲਾ।
ਲੈ ਲਾ, ਐਂ ਕਿਤੇ ਲੈਣਾ ਨੇ। ਔਰ ਇੱਕ ਬ੍ਰੈਡ ਪਾਤਾ ਉਹਨੇ।
ਪਾਪਾ, ਥੋੜਾ ਜਿਹਾ ਮੰਗ ਲਓ।
ਹਾਂ ਪੁੱਤ, ਹੈ ਨਹੀਂ ਹੁਣ ਮੇਰੇ ਕੋਲ।
ਨਹੀਂ ਉਹ ਤਾਂ
ਹਾਂ, ਪੁੱਛਿਆ ਜਾ ਭੱਜ।
ਦਮਿਆ।
ਜੀ ਹੁਣ ਅਸੀਂ ਆਏ ਆ ਮੱਛੀਆਂ ਦੇਖਣੇ ਤੇ ਤਲਾਬ ਬਣਾਇਆ ਵਾ ਛੋਟਾ ਜਿਹਾ ਮੱਛੀਆਂ ਵਾਲਾ। ਆ ਜਾ, ਮੈਂ ਦਿਖਾਵਾਂ ਤੈਨੂੰ। ਆਹ ਦੇਖੋ ਕਿੰਨੀਆਂ ਫਿਰਦੀਆਂ ਜੋ ਨਾ।
ਕਿਆ ਮੱਛੀ?
ਆਹ ਦੇਖ, ਆ ਸਾਰੀਆਂ ਮੱਛੀਆਂ ਪੁੱਤ ਫਿਰਦੀਆਂ, ਦੇਖ, ਦੇਖੀਆਂ?
ਸਾਰਾ ਦੋਸਤੋ ਛਿੱਟਾ ਦਮਾ।
ਛਿੱਟ ਤੇ ਕੋਈ ਡਲੀ ਮਾਰ ਭਗਾ ਕੇ। ਓ ਹਾਂ, ਉਹ ਹਿਲਦੀਆਂ ਕਾਫੀਆਂ ਯਾਰ, ਕਾਫੀ ਮੱਛੀਆਂ ਰੱਖੀਆਂ ਹੋਈਆਂ ਇਹਨਾਂ ਨੇ।
ਰਸਤਾ ਉਹ ਪਤਾ ਲੱਗਾ ਖਾਲੀ ਆ, ਖਾਲੀ ਪੱਤਾ ਉਹ
ਹੈਂ, ਪਤਾ ਨਹੀਂ ਪਤਾ, ਦੋ ਛੋਟੋ ਹੋ ਗਈ। ਖਾਣ ਨੂੰ ਲੈ ਕੇ ਨਹੀਂ ਆਏ ਆਪਾਂ, ਬਰੋਸ਼ ਚੱਕ ਲੈਣਾ ਉਹਦੇ ਨੇ।
ਉਹ ਆ ਗਿਆ, ਆ ਗਿਆ।
ਇਹਨਾਂ ਨੇ ਬਾਈ ਉਦਾਂ ਬੋਰਡ ਵੀ ਲਾਇਆ ਹੋਇਆ, ਆਪਾਂ ਉਰੇ ਉਰੇ ਮੱਛੀਆਂ ਫੜ ਨਹੀਂ ਸਕਦੇ, ਸਿਰਫ ਦੇਖ ਸਕਦੇ ਹਾਂ, ਖਾਣਾ ਦਾਣਾ ਪਾ ਸਕਦੇ ਹਾਂ, ਪਰ ਫੜ ਨਹੀਂ ਸਕਦੇ। ਦੇਖ, ਦਵੀਤ ਤੋਂ ਲਾਇਆ ਹੋਇਆ ਇਹਨਾਂ ਨੇ, ਇਸ ਕਰਕੇ ਜੇ ਕੋਈ ਆਇਆ ਤਾਂ ਫੜਨੇ ਦੀ ਕੋਸ਼ਿਸ਼ ਨਾ ਕਰਿਓ। ਇੱਕ ਲੱਤਾਂ, ਹਾਂ। ਲੋ ਜੀ, ਮੁੰਡਾ ਜਿੰਮ ਕਰਨ ਲੱਗ ਗਿਆ ਜੀ ਆ ਕੇ। ਚੱਲ ਚੱਲ ਚੱਲ, ਕਰ ਇੱਕ ਵਾਰ ਹੋਰ। ਹਾਂ, ਬਰਾਵੋ ਬਰਾਵੋ ਬਰਾਵੋ, ਚੱਲ ਚੱਲ ਚੱਲ। ਲਾ, ਤੂੰ ਕੀ ਕਰਕੇ ਆਈ ਹੈ? ਚੱਲ ਉੱਠ ਖੜ, ਬੱਸ ਕਰ। ਜੇ ਤੈਨੂੰ ਪਹਿਲਾਂ ਕਰਿਆ ਵੀ ਦੇਖ ਜਾ ਜਾ, ਜਦ ਤੂੰ ਆਈ ਨਹੀਂ ਦੇਖਣ। ਔਰ ਅਰਾਂਚੋ ਫਿਰਦੀ, ਅਰਾਂਚੋ ਆਹੋ। ਆ ਜਾ ਆ ਜਾ, ਮਗਰਮੱਛ ਵੀ ਉਰੇ। ਹਾਂ ਹਾਂ, ਮਗਰਮੱਛ ਫੜ ਲਏ ਜਿਹਨੇ, ਵਿੱਚ ਖਿੱਚ ਲਏ ਜਨੇ ਉਹ।
ਉਹ ਦੇਖੋ।
ਔਰ ਉਧਰ ਨਿਆਣਾ ਕਿਆ ਕਰਦਾ, ਉਹ ਦੇਖੋ, ਉਹਰੇ ਦਾਣੇ ਪਾਉਂਦੇ ਚੱਕੀ ਪਰ, ਉਹ ਦੇਖੋ ਉਧਰ। ਅਰੇ ਇੱਧਰ ਕਿੰਨੀ ਸੋਹਣੀ ਪਾਰਕ ਆ, ਦੇਖ ਲੱਕੜ ਲੱਗੀ ਵੀ ਇੱਧਰ। ਆ ਜਾਓ ਆ ਜਾਓ। ਹੈਂ, ਆ ਲੱਕੜ ਦਾ ਸੱਪ ਬਣਾਇਆ ਹੋਇਆ ਇਹਨਾਂ ਨੇ, ਅਜੀਬ ਬਣਾਈ ਵੀ ਮੂਹਰੇ ਸੱਪ ਦੀ ਸੱਪ ਵਰਗੀ, ਤੇ ਸਾਰਾ ਆਹ ਬਲ ਜੇ ਬਣਾ ਕੇ ਨਾ ਉਹ ਪਿੱਛੇ ਤੱਕ ਬਣਾਇਆ ਹੋਇਆ ਜਿਵੇਂ ਸੱਪ ਹੁੰਦਾ। ਚੱਲ ਚੱਲ ਚੱਲ। ਲੋ ਜੀ, ਦਾਣੇ ਪਾਤੇ ਮੈਂ, ਠੀਕ ਆ। ਦੂਆ ਦੂਆ ਚੱਕ ਦੂਆ, ਇਹਦੇ ਵਿੱਚ ਦਾਣੇ ਪਾਤੇ। ਚਲੋ ਹੁਣ ਆਏ ਨਾਲ ਖਿੱਚੋ।
ਬਣੇ।
ਆ ਆ ਦੋ ਹੱਥਾਂ ਨਾਲ ਫੜੇ ਨੂੰ। ਹਾਂ, ਦੋ ਹੱਥਾਂ ਨਾਲ ਫੜੇ ਨੂੰ, ਫੜ ਫੜ।
ਪਾਪਾ, ਦਾਣਾ ਦੇ।
ਆ ਇਹਨੂੰ ਨੀ ਫੜਨਾ, ਉਹਨੂੰ ਫੜ ਕੱਲਾ। ਹਾਂ,
ਪਾਪਾ, ਇਹਦੇ ਵਿੱਚ ਦਾਣਾ ਹੈ।
ਉਹ ਦੇਖ, ਛੱਡ ਹੁਣ ਥੱਲੇ ਨੂੰ ਛੱਡ ਦੇ।
ਪਾਪਾ, ਪਾਪਾ, ਇਹਦੇ ਵਿੱਚ ਦਾਣਾ ਹੈ।
ਦਾਣੇ ਨਹੀਂ ਪੁੱਤ, ਬਜਰੀ ਜੀ ਪਾਈ ਆ ਮੈਂ ਤਾਂ। ਥੱਲੇ ਨੂੰ ਕਰ ਇਹਨੂੰ। ਚਾਓ ਚਾਓ।
ਪਾਪਾ, ਮੱਛੀ ਦੇਖਣੀ ਆ ਬੜੀ ਮੈਂ।
ਹੂੰ
ਇਹਦੇ ਕਾਫੀ ਬੜੀ ਮੱਛੀ ਬਣਾ।
ਪੁੱਤ, ਬੜੀਆਂ ਮੱਛੀਆਂ ਛੀ ਬੋਲੋ ਨਹੀਂ ਹੈਗਾ ਉਹ। ਉਹ ਜਿਹੜੇ ਕੱਢ ਕੇ ਨਾ ਫਿਰ ਇਹਦੇ ਵਿੱਚ ਪਾਈਦਾ ਹੁੰਦਾ, ਤੇ ਥੱਲੇ ਲੱਗੀ ਹੋਈ ਚੱਕੀ ਕਿਆ ਲੱਗ- ਬਣਾਇਆ ਵਾ ਪਤਾ ਨਹੀਂ ਜੋ ਵੀ ਹੈ, ਫਿਰ ਇਹਦੇ ਵਿੱਚ ਨੂੰ ਬਣਾਇਆ ਵਾ ਇਹਨਾਂ ਨੇ ਕੁਛ ਪੁੱਤ।
ਹਮ
ਰਸਮ ਬਸ ਇੰਨਾ ਵੀ ਨਾ ਭਰੀ ਜਾ ਉਹਨੂੰ ਹੁਣ।
ਕਿਹੜੀ ਬਣ ਗਿਆ, ਫਿਰ ਮੈਂ ਉਹਦੇ ਪਿੱਛੇ ਪੜ ਕਰੂਗਾ।
ਹਾਂ, ਤੂੰ ਬੱਕਰੀ ਬਣ ਗਿਆ ਬਸ ਉਹਦੇ ਵਿੱਚ ਬੜੇ ਕਰਨਾ। ਓਕੇ,
ਹਾਂਜੀ, ਮੈਂ ਕਰੂਗਾ ਤੇ ਦੱਸ।
ਚਲੋ।
ਪਾਪਾ,
ਹੋਰ ਕਿੰਨੇ ਕਿੰਨੇ ਆਣੇ ਆ ਗਏ ਰਸਮ? ਹਾਂ ਪੁੱਤ, ਆ ਜਾਊਗਾ ਸਾਨੂੰ।
ਦੋ ਬੱਕਰੀ ਆ ਤੇ ਤੂੰ ਵੀ ਕਰ ਪੜ ਜਾ।
ਲੈ, ਨਾਲੇ ਬੱਕਰੇ ਨੂੰ ਦੇਖੀ ਜਾਂਦਾ, ਨਾਲੇ ਝੂਟੇ ਲਈ ਜਾਂਦਾ।
ਮੈਂ ਆਪਣੀ ਫਰੈਂਡ ਨੂੰ ਛੱਡਣਾ, ਮੇਰੀ ਫਰੈਂਡ।
ਨਹੀਂ ਹੈਗੀ ਤੇਰੀ ਫਰੈਂਡ। ਤੇਰੀ ਫਰੈਂਡ ਉਰੇ ਕਿੱਥੇ ਆ ਗਈ? ਕੀ ਪਾਸੇ ਆ ਗਈ ਤੇਰੀ ਫਰੈਂਡ ਉਰੇ?
ਘਰ ਨੂੰ ਆਜੋ, ਨਹੀਂ ਨਹਾਉਣਾ ਇੱਥੇ। ਉਹ ਪੁੱਤ, ਕੱਪੜੇ ਨਾ ਤੌਲੀਆ ਨਾ ਕੁਛ ਆ ਤੁਹਾਡਾ। ਇਹਨਾਂ ਨੇ ਗਰਾਰੀ ਫਸਾ ਲਈ ਹੁਣ ਇੱਥੇ ਯਾਰ ਨਹਾਉਣ ਦੀ। ਚਲ ਆ ਜਾਓ, ਮੰਮਾ ਬੁਲਾਉਂਦੀ ਹੁਣ, ਭੱਜੋ। ਚਲੋ ਚਲੀ ਆ ਜਾਓ ਹੁਣ।
ਮੈਂ ਕਰਨ ਨੂੰ ਨਹੀਂ ਜਾਣਾ।
ਘਰ ਨੂੰ ਜਾਣਾ ਪੁੱਤ, ਹੋਰ ਨਹਿਰ ਚੱਲਦੀ, ਨਹਿਰ 'ਚ ਪਾਣੀ ਬਹੁਤ ਆ ਗਿਆ। ਚਲ ਚਲੀ ਅੱਜ, ਭੱਜੋ। ਨਹਿਰ 'ਚ ਪਾਣੀ ਆ ਗਿਆ ਬਹੁਤ ਜ਼ਿਆਦਾ। ਉਹ ਦੇਖੋ ਨਹਿਰ 'ਚ। ਉਹ ਜੀ ਬੱਚਿਆਂ ਨੂੰ ਪਾਰਕ 'ਚ ਘੁਮਾ ਫਿਰਾਤਾ, ਮਾੜੇ ਮੋਟੇ ਜਿਹੜੇ ਜਾਨਵਰ ਤੇ ਉਹ ਦਿਖਾਤੇ ਥੋੜੇ ਬਹੁਤੇ, ਤੇ ਹੁਣ ਅਸੀਂ ਚੱਲੇ ਦੁਬਾਰੇ ਮਰਕਾਤ 'ਚ। ਫੈਮਿਲੀ ਆਈ ਖੜੀ ਉਧਰ, ਵੇਟ ਕਰ ਰਹੀ ਹੈ। ਘੁੰਮ ਲਏ ਉਹ ਤੇ ਹੁਣ ਚੱਕ ਕੇ ਸਿੱਧਾ ਘਰੇ ਜਾਣਾ। ਓਹੋ ਬਾਈ, ਬੜੀ ਗਰਮੀ ਆ ਇੱਥੇ ਯਾਰ। ਮਸੀਂ ਘਰੇ ਆ ਕੇ ਪਹੁੰਚੇ ਹੁਣ। ਇਕੱਤੀ ਬੱਤੀ ਡਿਗਰੀ ਟੈਂਪਰੇਚਰ ਹੋ ਗਿਆ ਅੱਜ ਇੱਕਦਮ, ਇੰਨੀ ਜ਼ਿਆਦਾ ਗਰਮੀ ਆ। ਹੁਣ ਮਾੜਾ ਮੋਟਾ ਰੋਟੀ ਪਾਣੀ ਖਾਂਦੇ ਆ ਤੇ ਮਿਲਦੇ ਤੁਹਾਡੇ ਨਾਲ ਬਾਅਦ ਚ। ਲੱਸੀ ਬਣਾਉਣੀ ਯਾਰ, ਲੱਸੀ ਪੀਂਦੇ ਆ ਹੁਣ, ਗਰਮੀ ਬਹੁਤ ਆ। ਗਰਮੀ 'ਚ ਲੱਸੀ ਵਧੀਆ ਰਹਿੰਦੀ ਹੈ। ਲੋ ਜੀ, ਅੱਜ ਖਾ ਰਹੇ ਹਾਂ ਅਸੀਂ ਰਾਜਮਾ ਚੌਲ। ਇੱਧਰ ਰਾਜਮਾ, ਉੱਧਰ ਚੌਲ ਤੇ ਨਾਲ ਲੱਸੀ, ਕਿਉਂ ਗਰਮੀ 'ਚ ਰੋਟੀ ਖਾਣ ਨੂੰ ਦਿਲ ਨਹੀਂ ਕਰਦਾ ਹੈਗਾ, ਇਸ ਕਰਕੇ ਚੌਲੇ ਵਧੀਆ ਲੱਗਦੇ ਗਰਮੀ 'ਚ ਤਾਂ। ਨਹੀਂ ਨਹੀਂ ਬਾਈ, ਜੋਬਨ ਨੂੰ ਪੜਨਾ ਆ ਗਿਆ ਜੋਬਨ ਨੂੰ।
ਇਹ ਮੇਰੀ ਇਹਨੂੰ
ਤੇਰੀ ਹੈ ਇਹ? ਓਕੇ। ਉਹ ਬੱਲੇ, ਇਹ ਬਾਈ ਹੈਗੀ ਹੈ ਰਸਮ ਦੀ।
ਆਪਣੀ ਗੱਡੀ ਨਾਲ ਖੇਡਦਾ ਨਾ।
ਤੂੰ ਗੱਡੀ ਲੈ ਕੇ ਆਇਆ ਮਰਕਾਤ ਤੋਂ, ਗੱਡੀ ਨਾਲ ਖੇਡ ਤੂੰ
ਆਪਣੀ
ਬਈ। ਨਾਲ ਜਿਹੜੀ ਇਹ ਮਰਕਾਤ ਹੈ, ਇਹ ਲੱਗਦੀ ਹੈ ਬੁੱਧਵਾਰ ਨੂੰ, ਮੇਰੇ ਕੋਲ ਏਦੀ ਨੂੰ ਲੱਗਦੀ ਹੈ
ਪਾਪਾ ਗਏ ਖੇਡ ਆ ਮੈਨੂੰ।
ਪਾਲਾ ਸੋਲੋ ਵਿੱਚ। ਚਲੋ ਬਸ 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 ਬਸ।
Subscribe. Bye bye, subscribe.
Bye bye. ਮੈਂ ਸਬਸਕ੍ਰਾਈਬ ਬਾਅਦ ਚ ਕਹੂੰਗਾ ਪਹਿਲਾਂ। ਹਾਂਜੀ, ਅੱਜ ਦਾ ਬਲੌਗ ਇੰਨਾ ਕੁ ਸੀ ਤੇ ਮਿਲਦੇ ਆ ਤੁਹਾਡੇ ਨਾਲ ਜਲਦੀ ਨਵੇਂ ਬਲੌਗ ਦੇ ਵਿੱਚ। ਉਹਦੇ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ, bye bye.
Bye bye, subscribe.
ਹਾਂ, ਸਬਸਕ੍ਰਾਈਬ ਕਰ ਲਿਓ And share, subscribe ਕਰ ਲਿਓ ਹਨਾ, Comment ਕਰ।
And share. Subscribe. Comment. Comment.
Okay ਜੀ, ਬਾਏ ਬਾਏ।
Comment. Sir.
ਹਾਂ, ਉਹ ਸੁਣ ਗਿਆ ਉਹਨਾਂ ਨੂੰ ਬਾਈ, ਸਬਸਕ੍ਰਾਈਬ ਕਰ ਲਿਓ, ਠੀਕ ਹੈ, ਜੋ ਮੈंने ਕਿਹਾ।
ਮੈਂ ਬਲੌਗ।
ਉਹ ਬਸ ਬਸ।